ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਜਿਹੜਾ ਮੇਲਾ ਲਗਾਇਆ ਗਿਆ, ਕੀ ਕੀ ਇਹਦੇ ਵਿੱਚ ਬੱਚੇ
ਮੀਤੀ ਜੀ, ਰਣਧੀਰ ਬੰਸਲ ਹੈ ਮੇਰਾ ਨਾਮ। ਮੈਂ ਬਠਿੰਡੇ ਦਾ ਹੀ ਜੰਮਪਲ ਹਾਂ, ਬਠਿੰਡੇ ਦਾ ਹੀ ਰਹਿਣ ਵਾਲਾ। ਤੇ ਪਿਛਲੀ ਜੂਨ 'ਚ ਵੀ ਆਪਾਂ ਇੱਥੇ ਮੇਲਾ ਲਾਇਆ ਸੀ। ਹੋਰ ਕਈ ਸਾਲ ਹੋ ਗਏ ਮੈਨੂੰ ਇੱਥੇ ਮੇਲੇ ਲਾਉਂਦੇ। ਹੁਣ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਜੂਨ ਦੀ ਗਰਮੀਆਂ ਦੀ ਜਿਹੜੀਆਂ ਛੁੱਟੀਆਂ ਹੁੰਦੀਆਂ, ਮੈਂ ਉਹਨਾਂ 'ਚ ਕੋਸ਼ਿਸ਼ ਕਰਦਾ ਜ਼ਿਆਦਾ ਮੇਲਾ ਲਾਉਣ ਦੀ ਇੱਥੇ। ਤੇ ਤੁਸੀਂ ਦੇਖ ਰਹੇ ਹੋ, ਤੁਹਾਡੇ ਪਿੱਛੇ ਫਿਸ਼ ਟਨਲ ਲੱਗੀ ਹੋਈ ਹੈ। ਤੇ ਪਿਛਲੇ ਸਾਲ ਵੀ ਆਪਾਂ ਲਾਈ ਸੀ। ਟੋਟਲੀ ਮਲੇਸ਼ੀਅਨ, ਸਿੰਗਾਪੁਰੀ ਔਰ ਯੂਰੋਪੀਅਨ ਕੰਟਰੀ ਦੀ ਜਿਹੜੀ ਹੈ ਇਹ 'ਚ ਮੱਛੀ ਹੈ। ਇਹ ਲਾਈਵ ਸ਼ੋਅ ਹੈ ਮੱਛੀਆਂ ਦਾ, ਬੱਚਿਆਂ ਲਈ, ਵੱਡਿਆਂ ਲਈ। ਸਾਰਾ ਦਿਨ ਜਿਸ ਤਰ੍ਹਾਂ ਘਰੇ ਬੈਠ ਕੇ ਮੋਬਾਈਲਾਂ ਦੇ ਵਿੱਚ ਸਟ੍ਰੈਸ 'ਚ ਬੱਚੇ ਪੜ੍ਹਾਈ ਦੇ ਵਿੱਚ ਬਿਜ਼ੀ ਰਹਿੰਦੇ ਆ ਬਹੁਤ ਜ਼ਿਆਦਾ, ਤਾਂ ਇੱਕ ਮਹੀਨਾ ਇਹ ਉਹਨਾਂ ਨੂੰ ਜਿਹੜੀ ਛੁੱਟੀਆਂ, ਐਕਚੁਅਲ 'ਚ ਛੁੱਟੀਆਂ ਦਾ ਨਜ਼ਾਰਾ ਆਵੇ ਤੇ ਲਾਈਵ ਮਨੋਰੰਜਨ ਨਾਲ ਗਿਆਨ ਉਹਨਾਂ ਨੂੰ ਮਿਲੇ। ਜੋ ਆਪਾਂ ਕਹਿੰਦੇ ਆ ਵੀ ਮਨੋਰੰਜਨ ਦਾ ਮਨੋਰੰਜਨ ਤੇ ਜਾਣਕਾਰੀ ਦਾ ਖਜ਼ਾਨਾ, ਉਹ ਦੋਨਾਂ ਉਹਨਾਂ ਚੀਜ਼ਾਂ ਕਰਕੇ ਆਪਾਂ ਇਹ ਮਛਲੀ ਦਾ ਜਿਹੜਾ ਪ੍ਰੋਜੈਕਟ ਲਗਾਇਆ।
ਛੁੱਟੀਆਂ ਕੱਟਣ ਲੋਕ ਜਿਹੜੇ ਜਾਂਦੇ ਨੇ, ਉਹ ਬਾਹਰ ਜਾਂਦੇ ਨੇ ਤੇ ਲੇਕਿਨ ਹੁਣ ਤੁਸੀਂ ਸਾਰਾ ਕੁਝ ਬਾਹਰ ਦਾ
ਤੇ ਸਾਡਾ ਤਾਂ ਸੁਨੇਹਾ ਇਹੀ ਹੈ ਵੀ ਹੁਣ ਬਾਹਰ ਕਿਉਂ ਜਾਣਾ? ਯੂਰੋਪੀਅਨ ਮਛਲੀ, ਸਿੰਗਾਪੁਰੀ, ਕਸ਼ਮੀਰੀ, ਸਾਰਾ ਕੁਝ ਜਿਹੜਾ ਮਲੇਸ਼ੀਅਨ ਸਭ ਕੁਝ ਹੈ ਇੱਥੇ। ਵੱਖ-ਵੱਖ ਸਟੇਟਾਂ ਦੀਆਂ ਸਟਾਲਾਂ ਲੱਗੀਆਂ ਹੋਈਆਂ, ਤੁਸੀਂ ਦੇਖ ਰਹੇ ਹੋ ਪੰਡਾਲ ਦੇ ਵਿੱਚ। ਸਹਾਰਨਪੁਰੀ ਫਰਨੀਚਰ ਹੈ, ਕੁਰਜਾ ਦੀ ਕਰੋਕਰੀ ਹੈ, ਬਰੋਈ ਦਾ ਕਾਰਪੇਟ ਹੈ, ਲਖਨਊ ਦਾ ਮਿੱਠਾ ਪਾਨ ਹੈ, ਜਿਹਨੂੰ ਕਹਿੰਦੇ ਆ ਰਸਗੁੱਲਾ ਕਹਿੰਦੇ ਆ ਇਸ ਨੂੰ, ਜਿਹਦੇ ਵਿੱਚ ਕੋਈ ਮਤਲਬ ਤਮਾਕੂ ਤੂਕੂ ਕੁਝ ਨਹੀਂ ਹੁੰਦਾ ਇਹਦੇ ਵਿੱਚ, ਨਾ ਕੋਈ ਸੁਪਾਰੀ ਹੁੰਦੀ ਹੈ, ਮਿੱਠਾ ਪਾਨ ਹੁੰਦਾ ਹੈ। ਔਰ ਕਿੰਨੇ ਕਿਸਮ ਦਾ ਪਾਨ ਹੁੰਦਾ ਹੈ, ਕਹਿੰਦੇ ਆ ਫਾਇਰ ਪਾਨ ਹੈ, ਤੂਫਾਨ ਪਾਨ ਹੈ, ਠੰਡਾ ਪਾਨ ਹੈ, ਗਰਮ ਪਾਨ ਹੈ, ਜੇ ਉਹ ਬੜੀ ਬਹੁਤ ਵਧੀਆ ਵਧੀਆ ਵੈਰਾਈਟੀਆਂ ਆਈਆਂ ਹੋਈਆਂ।
ਔਰਤਾਂ ਦੇ ਲਈ ਕੀ ਹੈ ਇਹਦੇ ਵਿੱਚ?
ਲੇਡੀ ਦੇ ਵਿੱਚ ਬਹੁਤ ਹੈ। ਲੇਡੀ ਦੇ ਦੇਖੋ ਪਰਸ ਹੈਗੇ ਆ, ਕੋਸਮੈਟਿਕਸ ਹੈ, ਲੇਡੀ ਦੇ ਜਿਹੜੇ ਆਪਾਂ ਕਹਿੰਦੇ ਆ ਵੀ ਗਾਰਮੈਂਟਸ ਹੈ, ਰੁਮਾਲਾਂ, ਜੇ ਜਰਾਬਾਂ, ਲੋਅਰਸ, ਹਰ ਚੀਜ਼ ਹੈ, ਟੌਪਸ, ਸਾਰਾ ਕੁਝ ਹੈ।
ਬੱਚਿਆਂ ਦੇ ਝੂਲੇ ਕਿੰਨੇ ਕਿੰਨੇ?
ਵਾਧੂ ਝੂਲੇ ਹੈ ਜੀ, ਵੀਹ ਦੇ ਕਰੀਬ ਝੂਲੇ ਹੈ, ਦਸ ਵੱਡੇ ਹੈ, ਦਸ ਛੋਟੇ ਹੈ। ਕਿਚਨ ਵੇਅਰ ਦੀ ਦੁਕਾਨ ਹੈ ਔਰ ਸੇਲ ਸਾਡੇ ਕੋਲ ਇੰਨੀਆਂ ਚੀਜ਼ਾਂ ਦੀ ਸੇਲ ਹੈ, ਪਚੱਤਰ ਪਰਸੈਂਟ ਲੈਸ। ਸ਼ਹਿਰ 'ਚ ਜਿਹੜੀ ਚੀਜ਼ ਸੌ ਰੁਪਏ ਦੀ ਮਿਲਣੀ ਹੈ, ਤੇ ਤੁਹਾਨੂੰ ਵੀਹ ਰੁਪਏ ਸੇਲ 'ਚ ਮਿਲ ਜਾਣੀ ਹੈ, ਗਾਰੰਟੀ ਹੈ।
ਜਿਹੜੇ ਇਹ ਕਿਹੜੀ ਜਗ੍ਹਾ ਤੇ, ਮਾੜਾ ਜਿਹਾ ਜਗ੍ਹਾ ਦੱਸ ਦਿਓ ਤੇ ਕੀ ਕਹਿਣਾ
ਬਲੂ ਫੌਕਸ ਗਰਾਊਂਡ, ਨੇੜੇ ਰੋਜ਼ ਗਾਰਡਨ ਪਾਰਕ। ਸ਼ਾਮ ਨੂੰ ਚਾਰ ਵਜੇ ਤੋਂ ਦਸ ਵਜੇ ਤੱਕ ਮੇਲਾ ਚੱਲਣਾ ਹੈ ਔਰ ਛੇ ਜੁਲਾਈ ਤੱਕ ਮੇਲਾ ਚੱਲੇਗਾ। ਛੇ ਜੂਨ ਤੋਂ, ਅੱਜ ਤੋਂ ਸ਼ੁਰੂ ਹੋ ਰਿਹਾ ਹੈ, ਛੇ ਜੁਲਾਈ ਤੱਕ ਮੇਲਾ ਚੱਲੇਗਾ। ਔਰ ਮੀਤ ਜੀ, ਮੈਂ ਤੁਹਾਨੂੰ ਕੱਲ ਹੋਰ ਦੱਸ ਦਿਆਂ ਵੀ ਸਾਡੇ ਨਾਲ ਡੇਢ ਦੋ ਸੌ ਪਰਿਵਾਰ ਜਿਹੜਾ ਇਸ ਮੇਲੇ 'ਚ ਰੋਜ਼ਗਾਰ ਜਿਹਦਾ ਜੁੜਿਆ ਹੁੰਦਾ ਹੈ। ਇਸ ਲਈ ਸਰਕਾਰ ਔਰ ਮਾਨਯੋਗ ਲੋਕਲ ਪ੍ਰਸ਼ਾਸਨ ਸਾਡਾ ਬਹੁਤ ਜ਼ਿਆਦਾ ਸਹਿਯੋਗ ਕਰਦੇ ਆ। ਮਾਨਯੋਗ ਐਮਐਲਏ ਸਾਹਿਬ, ਮਾਨਯੋਗ ਮੇਅਰ ਸਾਹਿਬ, ਮਾਨਯੋਗ ਜਤਿੰਦਰ ਭੱਲਾ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ, ਸਾਡਾ ਡੀਸੀ ਸਾਹਿਬ, ਐਸਐਸਪੀ ਸਾਹਿਬ ਸਾਡਾ ਬਹੁਤ ਸਹਿਯੋਗ ਕਰਦੇ ਆ। ਪਰਮਿਸ਼ਨ ਸਾਨੂੰ ਬਹੁਤ ਛੇਤੀ ਮਿਲ ਜਾਂਦੀ ਹੈ ਇਹ, ਕਿਉਂਕਿ ਉਹ ਸਭ ਨੂੰ ਪਤਾ ਹੁੰਦਾ ਵੀ ਇਹਦੇ ਨਾਲ ਇਕੱਲਾ ਘਾਟਾ ਵਾਧਾ ਨਹੀਂ, ਰੋਜ਼ਗਾਰ ਜੁੜਿਆ ਹੋਇਆ ਡੇਢ ਸੌ ਦੋ ਸੌ ਬੰਦੇ ਦਾ।